ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Sunny Leone ਕ੍ਰਿਕਟ ਦੀ ਖੇਡ ਨੂੰ ਕਾਫੀ ਪਸੰਦ ਕਰਦੀ ਹੈ। ਬਾਲੀਵੁੱਡ ਅਦਾਕਾਰਾ Sunny Leone ਇੰਨੇ ਦਿਨੀ ਆਪਣੀ ਫਿਲਮ ਕੁਛ ਕੁਛ ਲੋਚਾ ਹੈ ਦੀ ਪ੍ਰਮੋਸ਼ਨ 'ਚ ਜੁਟੀ ਹੋਈ ਹੈ। ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਹੀ ਐਤਵਾਰ ਨੂੰ Sunny Leone ਮੋਹਾਲੀ ਦੇ PCA stadium ਵੀ ਪਹੁੰਚੀ। ਸਨੀ ਨੇ ਮੈਚ ਦੀ ਸ਼ੁਰੂਆਤ ਤੋਂ ਪਹਿਲਾਂ ਕਿਹਾ ਕਿ ਉਹ virender sehwag ਦੀ ਫੈਨ ਹੈ ਅਤੇ ਵੀਰੂ ਦੇ ਬੱਲੇ ਤੋਂ ਰਨ ਨਿਕਲਦੇ ਵੇਖਣਾ ਚਾਹੁੰਦੀ ਹੈ। ਸਨੀ ਨੂੰ ਉਮੀਦ ਸੀ ਵੀਰੂ ਦੇ ਚੌਕੇ ਛੱਕਿਆਂ ਦੀ ਵਰਖਾ ਵੇਖਣ ਦੀ, ਪਰ ਵੀਰੂ ਨੇ ਸਨੀ ਨੂੰ ਨਿਰਾਸ਼ ਕਰ ਦਿੱਤਾ। ਵੀਰੂ ਨੇ ਸਨੀ ਦਾ ਦਿਲ ਤੋੜ ਦਿੱਤਾ। ਮੁੰਬਈ ਨੇ ਪੰਜਾਬ ਨੂੰ 173 ਦੌੜਾਂ ਦਾ ਟੀਚਾ ਦਿੱਤਾ। ਇਸੇ ਟੀਚੇ ਦਾ ਪਿੱਛਾ ਕਰਨ ਉਤਰੀ ਪੰਜਾਬ ਦੀ ਟੀਮ ਲਈ ਓਪਨਿੰਗ ਕਰਨ ਉਤਰੇ ਸਹਿਵਾਗ ਤੇ ਜਿੱਥੇ ਵੀਰੂ ਦੇ ਫੈਨਸ ਦੀ ਨਜ਼ਰ ਸੀ, ਉੱਥੇ ਹੀ ਇਸ ਖਿਡਾਰੀ ਨੂੰ ਵੇਖ ਰਹੀ ਸੀ Sunny Leone. ਸਨੀ ਦੇ ਨਾਲ ਸੀ ਪ੍ਰੀਟੀ ਜ਼ਿੰਟਾ ਅਤੇ ਦੋਨਾਂ ਨੂੰ ਹੀ ਉਮੀਦ ਸੀ ਕਿ ਵੀਰੂ PCA stadium 'ਚ ਧਮਾਲ ਕਰੇਗਾ, ਪਰ ਇਸ ਹਸੀਨਾ ਦੇ ਹੱਥ ਨਿਰਾਸ਼ਾ ਲੱਗੀ ਕਿਉਂਕਿ ਵੀਰੂ ਸਿਰਫ 2 ਰਨ ਬਣਾ ਕੇ ਪਵੇਲੀਅਨ ਪਰਤ ਗਏ। ਵੀਰੂ ਦੀ ਖਰਾਬ ਫਾਰਮ ਨੇ ਨਾ ਸਿਰਫ Sunny Leone ਅਤੇ ਪ੍ਰੀਟੀ ਜ਼ਿੰਟਾ ਨੂੰ ਪਰੇਸ਼ਾਨ ਕੀਤਾ, ਸਗੋਂ ਕਿੰਗਜ਼ 11 ਪੰਜਾਬ ਦੀਆਂ ਮੁਸੀਬਤਾਂ ਵੀ ਵਧਾ ਦਿੱਤੀਆਂ। ਕਿੰਗਜ਼ 11 ਪੰਜਾਬ ਦੀ ਟੀਮ ਖਰਾਬ ਸ਼ੁਰੂਆਤ ਤੋਂ ਬਾਅਦ ਲਗਾਤਾਰ ਵਿਕਟ ਗਵਾਉਂਦੀ ਰਹੀ ਅਤੇ ਮੈਚ ਹਾਰ ਗਈ। ਜਿਵੇਂ ਹੀ ਵੀਰੂ ਆਊਟ ਹੋਏ ਤਾਂ Sunny Leone ਬੇਹੱਦ ਨਿਰਾਸ਼ ਨਜ਼ਰ ਆਈ। ਵੀਰੂ ਦੇ ਪ੍ਰਦਰਸ਼ਨ ਨੂੰ ਵੇਖ ਇੱਕ ਗੱਲ ਤਾਂ ਸਾਫ਼ ਹੈ ਕਿ ਵੀਰੂ ਨੇ ਆਪਣੀ ਫੈਨ Sunny Leone ਨੂੰ ਧੋਖਾ ਦੇ ਦਿੱਤਾ ਅਤੇ ਵੀਰੂ ਦੀ ਫਾਰਮ ਵੇਖ ਮਨ 'ਚ ਇੱਕੋ ਸਵਾਲ ਉੱਠਦਾ ਹੈ ਕਿ ਸਨੀ ਹੁਣ ਵੀ ਹੈ ਵੀਰੂ ਦੀ ਫੈਨ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.